ਅਸੀਂ ਕਦੀ ਬਜ਼ੁਰਗ ਸਾਹਮਣੇ ਕਹਿ ਦਈਏ ਨਾ, ਯਾਰ ਪਿੱਠ ਬੜੀ ਪੀੜ ਕਰਦੀ ਹੈ, ਉਹ ਸਾਨੂੰ ਅੱਗੋਂ ਲਾਹਣਤਾਂ ਪਾਉਂਦੇ, ਕਾਹਦੇ ਜਵਾਨ ਹੋ ਯਾਰ ਤੁਸੀਂ।
ਜਕੜਨ, ਅਕੜੇਵਾ, ਪਿੱਠ 'ਚ ਅਕੜੇਵਾ ਹੋਣਾ, ਐਸਿਡ ਰਿਫਲਕਸ, ਜਿਹਨੂੰ ਵਿਅਕਤੀ ਨੂੰ ਐਸਿਡਿਟੀ ਜ਼ਿਆਦਾ ਰਹਿੰਦੀ ਹੋਵੇ, ਕਬਜੀ ਜ਼ਿਆਦਾ ਰਹਿੰਦੀ ਹੋਵੇ, ਬਾਡੀ 'ਚ ਵਾਯੂ ਜ਼ਿਆਦਾ ਰਹਿੰਦੀ ਹੋਵੇ, ਉਹਨਾਂ ਨੂੰ ਵੀ ਕਮਰ ਦਰਦ ਫ੍ਰੀਕੁਐਂਟਲੀ ਹੁੰਦੀ ਹੈ।
ਅੱਛਾ, ਹਾਂ,
ਬਹੁਤ ਲੋਕ ਘਰੇ ਬੈਠ ਕੇ ਸਰ੍ਹੋਂ ਦਾ ਤੇਲ, ਤਿਲ ਦਾ ਤੇਲ ਜਾਂ ਇਹੋ ਜਿਹੇ ਬਹੁਤ ਤਰ੍ਹਾਂ ਦੇ ਤੇਲ ਜਿਹੜੇ ਮਾਰਕੀਟ 'ਚ ਅਵੇਲੇਬਲ ਹੈ, ਉਹਨੂੰ ਮਸਲ ਨੂੰ ਰਿਲੈਕਸ ਕਰਨ ਲਈ ਅਪਲਾਈ ਕਰਦੇ ਹੈ। ਕੀ ਉਹ ਆਰਾਮ ਪਰਮਨੈਂਟ ਹੈ? ਲਈ ਅਲੱਗ-ਅਲੱਗ ਤੇਲ ਹੁੰਦੇ, ਜਿਵੇਂ ਨਿਰਗੁੰਡੀ ਹੈ, ਮਹਾਨਾਰਾਇਣ ਤੇਲ ਲੋਕਾਂ ਨੇ ਸੁਣਿਆ ਹੋਵੇਗਾ, ਮਹਾਮਾਸ਼ ਲੋਕਾਂ ਨੇ ਸੁਣਿਆ ਹੋਵੇਗਾ, ਧਨਵੰਤਰਮ ਤੇਲ ਹੈ। ਇਹ ਤੇਲਾਂ ਨੂੰ ਕੁਝ ਜੜੀ ਬੂਟੀਆਂ 'ਚ ਸਿੱਧ ਕਰਕੇ ਬਣਦੀਆਂ ਜੜੀ ਬੂਟੀਆਂ ਦੇ ਨਾਲ ਤੇਲ। ਅਸੀਂ ਉਹਨੂੰ ਅਪਲਾਈ ਕਿਵੇਂ ਕਰਨਾ ਹੈ, ਕਿਹੜੇ ਟੈਂਪਰੇਚਰ ਤੇ ਕਰਨਾ ਹੈ, ਕਿੰਨੇ ਮਿੰਟ ਕਰਨਾ ਹੈ।
ਕਿ ਮਣਕਾ ਹਿੱਲ ਜਾਣਾ ਇਹਨੂੰ?
ਬਿਲਕੁਲ।
ਅੱਛਾ, ਜਿਨ੍ਹਾਂ ਦੇ ਮਣਕੇ ਹਿੱਲ ਜਾਂਦੇ ਉਹ ਤਾਂ ਧੱਕੇ ਖਾਂਦੇ, ਟੱਕਰਾਂ ਮਾਰਦੇ ਜੀ, ਉਹਨਾਂ ਤੋਂ ਇਲਾਜ ਨਹੀਂ ਮਿਲਦਾ।
ਇੱਕ ਕਮਰ ਦਰਦ ਹੋਣਾ, ਇੱਕ ਕੱਲਾ ਸਟਿਫਨੈਸ ਹੋਣਾ, ਸਪੈਜ਼ਮ ਹੋਣਾ।
ਸਪੈਜ਼ਮ ਕੀ ਹੁੰਦਾ ਜੀ? ਕਮਰ 'ਚ ਬੜੀ ਦਰਦ ਹੈ, ਬੈਕ ਪੇਨ ਬੜੀ ਹੈ, ਔਰ ਉਹਨਾਂ ਦੇ ਚਿਹਰੇ ਤੋਂ ਝਲਕਦਾ ਜਦੋਂ ਉਹ ਇੱਕ ਸੈਂਟੈਂਸ ਬੋਲਦੇ ਆ ਨਾ, ਪਿੱਠ 'ਚ ਪੀੜ ਹੋ ਰਹੀ ਹੈ। ਇਹ ਲਾਈਫ ਸਟਾਈਲ ਨਾਲ ਜੁੜਿਆ ਹੁੰਦਾ ਜੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਆ, 9 ਘੰਟੇ ਦੀ ਸ਼ਿਫਟ ਉਹਨਾਂ ਨੇ ਪੂਰੀ ਕਰਨੀ ਹੁੰਦੀ ਹੈ, ਇੱਕ ਸੀਟ 'ਤੇ ਬੈਠੇ ਹੋਣਾ ਹੁੰਦਾ ਉਹਨਾਂ ਨੇ, ਉਹਨਾਂ 'ਚ ਜ਼ਿਆਦਾ ਸਮੱਸਿਆ ਪਾਈ ਜਾਂਦੀ ਹੁੰਦੀ ਹੈ। ਇਹ ਗੱਲ ਤੁਸੀਂ ਪਹਿਲੀ ਵਾਰੀ ਕਹਿ ਰਹੇ ਹੋ ਔਰ ਨਵੀਂ ਗੱਲ ਕਹਿ ਰਹੇ ਹੋ ਕਿ ਇਹ ਚੀਜ਼ ਕਬਜ਼ ਨਾਲ ਜਾਂ ਕਨਸਟੀਪੇਸ਼ਨ ਨਾਲ ਜੁੜੀ ਹੋਈ ਹੈ।
ਮੈਂ ਹਾਂ,
ਜਿਹੜੇ ਲੋਕ ਇਹਨੂੰ ਕਮਰ ਦੇ ਦਰਦ ਨੂੰ, ਬੈਕ ਪੇਨ ਨੂੰ ਜਾਂ ਪਿੱਠ ਦੇ ਵਿੱਚ ਜਿਨ੍ਹਾਂ ਦੇ ਪੀੜ ਹੁੰਦੀ ਆ, ਉਹ ਜ਼ਿਆਦਾ ਸੀਰੀਅਸਲੀ ਵੀ ਨਹੀਂ ਲੈਂਦੇ। ਉਹ ਕਹਿੰਦੇ ਯਾਰ ਚੱਲ ਕੋਈ ਨਹੀਂ, ਥੋੜ੍ਹੀ ਦੇਰ ਤੱਕ ਠੀਕ ਹੋ ਜਾਏਗੀ। ਤਾਂ ਉਹ ਫਿਰ ਕੋਈ ਆਪਣਾ ਵਿਕਰਾਲ ਰੂਪ ਵੀ ਲੈਂਦੀ, ਕੋਈ ਇਹੋ ਜਿਹਾ ਰੂਪ ਵੀ ਧਾਰਨ ਕਰ ਲੈਂਦੀ ਕਿ ਫਿਰ ਸਾਰੀ ਉਮਰ ਦਾ ਪਛਤਾਵਾ ਹੀ ਰਹਿੰਦਾ।
Sciatica nerve compression, sciatica pain ਸ਼ੁਰੂ ਹੋ ਜਾਂਦੀ ਹੈ,
ਆਸਾਨ ਭਾਸ਼ਾ 'ਚ ਕਿ ਕੋਈ ਨਾੜੀ ਨੱਪੀ ਜਾਂਦੀ, ਦੱਬੀ।
ਨੱਪੀ ਜਾਂਦੀ ਹੈ, ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਹੈ।
ਅੱਛਾ,
ਹੌਲੀ ਹੌਲੀ ਤੁਹਾਨੂੰ ਤੁਰਨ ਲੱਗੇ ਵੀ ਬਾਡੀ ਰਿਸਪੌਂਸ ਘਟ ਜਾਂਦਾ ਹੈ, ਤੁਸੀਂ ਤੁਰ ਨਹੀਂ ਪਾਉਂਦੇ।
ਇਹ 'ਚ ਪੱਕਾ ਇਲਾਜ ਹੈਗਾ ਜੀ ਆਯੁਰਵੇਦ ਦੇ ਵਿੱਚ ਬੈਕ ਪੇਨ ਦਾ, ਪਿੱਠ ਦੀ ਦਰਦ ਦਾ?
ਦੇਖੋ, ਬੈਕ ਪੇਨ ਦਾ ਇਲਾਜ ਪੱਕਾ ਤੇ ਨਾਲ ਨਾਲ ਤੁਹਾਨੂੰ ਕੋਈ ਸਾਈਡ ਇਫੈਕਟ ਨਹੀਂ ਦੇ ਰਿਹਾ।
ਪਿੱਠ 'ਚ ਦਰਦ, ਕਮਰ 'ਚ ਦਰਦ, ਬੈਕ ਪੇਨ, ਇਹ ਅਕਸਰ ਤੁਸੀਂ ਇਹੋ ਜਿਹੀਆਂ ਗੱਲਾਂ ਆਪਣੇ ਆਲੇ ਦੁਆਲੇ ਸੁਣਦੇ ਹੋਵੋਗੇ। ਇਹੋ ਜਿਹੇ ਬਹੁਤ ਸਾਰੇ ਲੋਕ ਤੁਹਾਨੂੰ ਮਿਲਦੇ ਹੋਣਗੇ, ਭਾਵੇਂ ਤੁਹਾਡੀ ਰਿਸ਼ਤੇਦਾਰੀ 'ਚ ਹੋਣ, ਭਾਵੇਂ ਜਿੱਥੇ ਤੁਸੀਂ ਕੰਮ ਕਰਦੇ ਹੋ ਉਹਨਾਂ 'ਚੋਂ ਕਈ ਲੋਕ ਹੋਣ। ਲੇਕਿਨ ਇਹਦਾ ਹੱਲ ਕੀ ਹੈ, ਸੋਲਿਊਸ਼ਨ ਕੀ ਹੈ, ਔਰ ਇਹ ਬੈਕ ਪੇਨ ਜਿਹੜੀ ਹੈਗੀ ਹੈ ਇਹ ਕਿਵੇਂ ਦੂਰ ਹੋਏਗੀ? ਲੋਕਾਂ ਲਈ ਇਹ ਵੱਡਾ ਮਸਲਾ ਹੈ, ਲੇਕਿਨ ਆਯੁਰਵੇਦ ਦੇ ਕੋਲ ਇਹਦਾ ਸੋਲਿਊਸ਼ਨ ਹੈਗਾ। ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਚੰਡੀਗੜ੍ਹ ਆਯੁਰਵੇਦਾ ਸੈਂਟਰ ਤੋਂ ਵੈਦ ਕਰਨਵੀਰ ਜੀ ਨੇ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਇਹਨੂੰ ਬ੍ਰੇਕ ਡਾਊਨ ਕਰਦੇ ਹਾਂ ਔਰ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਬੈਕ ਪੇਨ ਤੋਂ ਤੁਹਾਨੂੰ ਰਾਹਤ ਮਿਲੇਗੀ। ਬਹੁਤ ਬਹੁਤ ਧੰਨਵਾਦ। ਬੜਾ ਇੰਪੋਰਟੈਂਟ ਇਸ਼ੂ, ਔਰ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਮੇਰੇ ਜਿੰਨੇ ਵੀ ਜਾਣਨ ਵਾਲੇ ਹੈਗੇ ਆ ਉਹਨਾਂ ਚੋਂ ਕਈਆਂ ਨੂੰ ਇਹ ਸ਼ਿਕਾਇਤ ਹੁੰਦੀ ਕਿ ਭਾਈ ਸਾਹਿਬ ਯਾਰ ਕਮਰ 'ਚ ਬੜੀ ਦਰਦ ਹੈ, ਬੈਕ ਪੇਨ ਬੜੀ ਹੈ, ਔਰ ਉਹਨਾਂ ਦੇ ਚਿਹਰੇ ਤੋਂ ਝਲਕਦਾ ਜਦੋਂ ਉਹ ਇੱਕ ਸੈਂਟੈਂਸ ਬੋਲਦੇ ਆ ਨਾ, ਪਿੱਠ 'ਚ ਪੀੜ ਹੋ ਰਹੀ ਹੈ।
ਬੇਸਿਕਲੀ ਧੰਨਵਾਦ ਤੁਹਾਡਾ। ਇਹ ਮੁੱਦਾ ਮੈਨੂੰ ਲੱਗਦਾ ਕਿ ਹਰ ਘਰ 'ਚ ਕਦੇ ਨਾ ਕਦੇ ਕਿਸੇ ਨਾ ਕਿਸੇ ਵਿਅਕਤੀ ਨੇ ਮਹਿਸੂਸ ਕੀਤਾ ਹੋਵੇਗਾ, ਔਰ ਆਯੁਰਵੇਦ ਤੁਹਾਨੂੰ ਕਿਵੇਂ ਡਿਫਾਈਨ ਕਰਦਾ ਇਹ ਇੰਪੋਰਟੈਂਟ ਹੈ। ਦੇਖੋ, ਆਪਾਂ ਨੂੰ ਕਮਰ ਦਰਦ ਸਿਰਫ ਇੰਨਾ ਪਤਾ ਹੈ ਕਿ ਕਮਰ 'ਚ ਜਿੱਥੇ ਦਰਦ ਹੋ ਰਿਹਾ, ਕਿਉਂ ਹੋ ਰਿਹਾ, ਕਿਹਨਾਂ ਨੂੰ ਜਲਦੀ ਹੁੰਦਾ ਹੈ, ਕਿਹੜੀ ਤਸੀਰ ਵਾਲਿਆਂ ਨੂੰ ਹਮੇਸ਼ਾ ਰਹਿੰਦਾ ਹੈ, ਜਾਂ ਤੁਹਾਡੀ ਹਾਈਟ ਵੀ ਕਿਆ ਕਮਰ ਦਰਦ ਲਈ ਇੰਪੋਰਟੈਂਸ ਰੱਖਦੀ ਹੈ। ਇਹ ਕੁਝ ਸਵਾਲ ਹੈ ਜਿਹੜੇ ਆਮ ਇਨਸਾਨ ਨੂੰ ਸ਼ਾਇਦ ਪਤਾ ਵੀ ਨਹੀਂ ਹੁੰਦੇ।
ਹੂੰ ਹੂੰ
ਇੱਕ ਆਮ ਇਨਸਾਨ ਲਈ ਕਮਰ ਦਰਦ ਇਹ ਹੈ, ਅਨਈਜ਼ੀਨੈਸ, ਸਟਿਫਨੈਸ ਜਾਂ ਬੈਕ ਪੇਨ ਕਹਿ ਕੇ ਉਹ ਜਦ ਕੋਈ ਵੀ ਮਸਲ ਰਿਲੈਕਸੈਂਟ, ਕੋਈ ਪੇਨ ਕਿਲਰ, ਕੋਈ ਇਹੋ ਜਿਹੀ ਦਵਾਈ ਲੈ ਲੈਂਦਾ ਜੋ ਕੁਝ ਘੰਟੇ ਦਾ ਆਰਾਮ ਜ਼ਰੂਰ ਦਿੰਦੀ ਹੈ ਉਹਨੂੰ, ਬਿਲਕੁਲ, ਪਰ ਜੇ ਇਲਾਜ ਸਮਝੀਏ ਤਾਂ ਇਲਾਜ ਨਹੀਂ ਹੁੰਦਾ।
ਟੈਂਪਰੇਰੀ ਇਲਾਜ ਹੈ।
ਔਰ ਮੈਂ ਇਹ ਚੀਜ਼ ਨੂੰ ਸਮਝਦਾ ਕਿਉਂਕਿ ਸ਼ਾਇਦ ਲੋਕ ਜਿਹੜੇ ਮੇਰੇ ਕੋਲ ਆਉਂਦੇ ਹੈ ਜਾਂ ਪੇਸ਼ੈਂਟ ਜਿਹੜੇ ਆਉਂਦੇ ਆ, ਉਹਨਾਂ ਦੇ ਹੀ ਕੁਐਸਚਨਸ ਹੈ ਮੇਰੇ ਕੋਲ, ਜੋ ਸ਼ਾਇਦ ਆਪਾਂ ਅੱਜ ਡਿਸਕਸ ਵੀ ਕਰਾਂਗੇ, ਕੋਸ਼ਿਸ਼ ਕਰਾਂਗੇ ਲੋਕਾਂ ਨੂੰ ਸਮਝਾਉਣ ਲਈ ਕਿ ਬੈਕ ਪੇਨ ਹੁੰਦਾ ਕਿਉਂ ਹੈ।
ਇਹ ਲਾਈਫ ਸਟਾਈਲ ਨਾਲ ਜੁੜਿਆ ਹੁੰਦਾ ਜੀ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਆ, 9 ਘੰਟੇ ਦੀ ਸ਼ਿਫਟ ਉਹਨਾਂ ਨੇ ਪੂਰੀ ਕਰਨੀ ਹੁੰਦੀ ਹੈ, ਇੱਕ ਸੀਟ 'ਤੇ ਬੈਠੇ ਹੋਣਾ ਹੁੰਦਾ ਉਹਨਾਂ ਨੇ, ਉਹਨਾਂ 'ਚ ਜ਼ਿਆਦਾ ਸਮੱਸਿਆ ਪਾਈ ਜਾਂਦੀ ਹੁੰਦੀ ਹੈ। ਔਰ ਅਸੀਂ ਦੇਖਦੇ ਹੁੰਦੇ ਜਿਹੜੇ ਸਾਡੇ ਬਜ਼ੁਰਗ ਸੀਗੇ, ਜਿਹੜੇ ਚੰਗੀਆਂ ਖੁਰਾਕਾਂ ਖਾਂਦੇ ਸੀਗੇ, ਲੇਕਿਨ ਉਹ ਹੱਡ ਤੋੜ ਮਿਹਨਤ ਵੀ ਕਰਦੇ ਸੀਗੇ, ਬਾਹਰ ਵੀ ਜਾਂਦੇ ਸੀਗੇ, ਉਹਨਾਂ ਦਾ ਤੋਰਾ ਫੇਰਾ ਜ਼ਿਆਦਾ ਸੀਗਾ। ਉਹਨਾਂ ਨੇ ਕਦੀ ਉਹਨਾਂ ਦੇ ਮੂੰਹ 'ਚੋਂ ਅਸੀਂ ਨਹੀਂ ਸੁਣਿਆ ਕਿ ਸਾਡੀ ਪਿੱਠ ਪੀੜ ਕਰਦੀ ਹੈ ਜੀ। ਔਰ ਅਸੀਂ ਕਦੀ ਬਜ਼ੁਰਗ ਸਾਹਮਣੇ ਕਹਿ ਦਈਏ ਨਾ ਯਾਰ ਪਿੱਠ ਬੜੀ ਪੀੜ ਕਰਦੀ ਹੈ, ਉਹ ਸਾਨੂੰ ਅੱਗੋਂ ਲਾਹਨਤਾਂ ਪਾਉਂਦੇ, ਕਾਹਦੇ ਜਵਾਨ ਹੋ ਯਾਰ ਤੁਸੀਂ।
ਦੇਖੋ, ਦੋ ਚੀਜ਼ਾਂ ਅਲੱਗ-ਅਲੱਗ ਹੈ, ਮੈਂ ਤੁਹਾਨੂੰ ਪਲੀਜ਼ ਉਹਨੂੰ ਡਿਫਾਈਨ ਕਰਾਂਗਾ, ਤੁਸੀਂ ਸਮਝਿਓ ਜ਼ਰੂਰ। ਇੱਕ ਕਮਰ ਦਰਦ ਹੋਣਾ, ਇੱਕ ਕੱਲਾ ਸਟਿਫਨੈਸ ਹੋਣਾ, ਸਪੈਜ਼ਮ ਹੋਣਾ। ਆਪਾਂ ਦੋਨਾਂ ਨੂੰ ਨਾ ਕਮਰ ਦਰਦ ਸਮਝਦੇ ਹਾਂ।
ਸਪੈਜ਼ਮ ਕੀ ਹੁੰਦਾ ਜੀ?
ਜਕੜਨ, ਅਕੜੇਵਾਂ, ਪਿੱਠ 'ਚ ਅਕੜੇਵਾਂ ਹੋਣਾ।
ਅੱਛਾ, ਹਾਂ, ਹੂੰ ਹੂੰ
ਬੇਸਿਕਲੀ ਆਯੁਰਵੇਦ ਇਹ ਕਹਿੰਦਾ ਹੈ ਜਿਨ੍ਹਾਂ ਦੀ ਤਸੀਰ ਵਾਯੂ ਵਾਲੀ ਹੈ ਤੇ ਨਾਲ ਥੋੜਾ ਬਹੁਤਾ ਕਫ ਰਹਿੰਦਾ ਹੈ, ਉਹਦੇ ਵਿੱਚ ਇਹ ਸਿੰਪਟਮ ਨੂੰ ਡਿਫਾਈਨ ਕੀਤਾ ਜਾਂਦਾ ਹੈ। ਵਾਯੂ ਜਿਵੇਂ ਆਪਾਂ ਕਹਿੰਦੇ ਆ ਆਮ ਭਾਸ਼ਾ 'ਚ ਕਿ ਸਰੀਰ 'ਚ ਬੈ ਬਹੁਤ ਹੈ,
ਹੂੰ
ਉਹਨਾਂ ਨੂੰ ਕਮਰ ਦਰਦ, ਸਰਵਾਈਕਲ ਜਾਂ ਜੋੜਾਂ ਦਾ ਦਰਦ ਕੋਈ ਵੀ ਹੈ, ਉਹ ਜਲਦੀ ਹੁੰਦਾ ਇੱਕ ਆਮ ਇਨਸਾਨ ਨਾਲੋਂ।
ਉਹ ਜੋੜਾਂ ਦੇ ਦਰਦ ਤੋਂ ਫਿਰ ਅਰਥਰਾਈਟਿਸ ਬਣ ਜਾਂਦਾ, ਗਠੀਆ ਵੀ ਬਣ ਜਾਂਦਾ ਹੈ ਨਾ।
ਆਰਥਰਾਈਟਿਸ, ਬਿਲਕੁਲ। ਦੇਖੋ, ਛੋਟੇ ਸਿੰਪਟਮਸ ਨੂੰ ਆਪਾਂ ਹਮੇਸ਼ਾ ਜੇ ਜਲਦੀ ਸਮਝ ਕੇ ਉਹਦਾ ਇਲਾਜ ਕਰ ਲਈਏ ਤਾਂ ਵੱਡੀ ਬਿਮਾਰੀ 'ਚ ਉਹ ਤਬਦੀਲ ਨਹੀਂ ਹੁੰਦਾ।
ਇਹ ਕਮਰ ਦਾ ਦਰਦ ਜਿਹੜਾ ਹੈਗਾ, ਜਿਵੇਂ ਤੁਸੀਂ ਇੱਕ ਬੜੀ ਸੋਹਣੀ ਗੱਲ ਹੁਣੇ ਕਹੀ ਕਿ ਛੋਟੀਆਂ ਚੀਜ਼ਾਂ ਨੂੰ ਸੁਧਾਰ ਲਓਗੇ, ਵੱਡੀਆਂ ਮੁਸੀਬਤਾਂ ਤੋਂ ਬਚ ਜਾਓਗੇ। ਇਹ ਢਿੱਡ ਨਾਲ ਜੁੜੀ ਹੁੰਦੀ ਚੀਜ਼।
ਬਿਲਕੁਲ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਸਾਡੀ ਵਾਯੂ ਨਾਲ ਜੁੜੀ ਹੋਈ ਹੈ। ਸਾਡੀ ਐਸਿਡ ਰਿਫਲਕਸ, ਜਿਹਨੂੰ ਵਿਅਕਤੀ ਨੂੰ ਐਸਿਡਿਟੀ ਜ਼ਿਆਦਾ ਰਹਿੰਦੀ ਹੋਵੇ, ਕਬਜੀ ਜ਼ਿਆਦਾ ਰਹਿੰਦੀ ਹੋਵੇ, ਬਾਡੀ 'ਚ ਵਾਯੂ ਜ਼ਿਆਦਾ ਰਹਿੰਦੀ ਹੋਵੇ, ਉਹਨਾਂ ਨੂੰ ਵੀ ਕਮਰ ਦਰਦ ਫਰੀਕੁਐਂਟਲੀ ਹੁੰਦੀ ਹੈ। ਆਪਾਂ ਇਹ ਕੋਈ ਨਹੀਂ ਸਮਝਦੇ। ਦੇਖੋ, ਮੈਂ ਹਾਂ,
ਇਹ ਗੱਲ ਤੁਸੀਂ ਪਹਿਲੀ ਵਾਰੀ ਕਹਿ ਰਹੇ ਹੋ ਔਰ ਨਵੀਂ ਗੱਲ ਕਹਿ ਰਹੇ ਹੋ ਕਿ ਇਹ ਚੀਜ਼ ਕਬਜ਼ ਨਾਲ ਜਾਂ ਕਨਸਟੀਪੇਸ਼ਨ ਨਾਲ ਜੁੜੀ ਹੋਈ ਹੈ।
ਹਾਂ, ਮੈਂ ਨਹੀਂ ਕਹਿ ਰਿਹਾ, ਇਹ ਗ੍ਰੰਥ ਕਹਿ ਰਹੇ ਤੇ ਆਯੁਰਵੇਦ ਕਹਿ ਰਿਹਾ। ਮੈਂ ਤੁਹਾਨੂੰ ਉਹਦਾ ਇੱਕ ਉਦਾਹਰਣ ਵੀ ਦਿੰਦਾ। ਤੁਸੀਂ ਸਮਝੋ ਕਿ ਸਾਡੀ ਬਾਡੀ ਦੇ ਟੌਕਸਿਕ ਕੱਢਣ ਨੂੰ ਵੀ ਇੱਕ ਰੱਬ ਨੇ ਕੁਝ ਨਿਯਮ ਰੱਖੇ ਹੈ। ਯੂਰੀਨੇਸ਼ਨ ਹੈ, ਸਾਡੀ ਬਾਡੀ ਚੋਂ ਬਾਉਲ ਨਿਕਲਦਾ, ਸਵੇਰੇ ਮੋਸ਼ਨ ਨਿਕਲਦੇ ਆ। ਜਦ ਸਾਡੀ ਬਾਡੀ ਦੇ ਚੈਨਲਸ, ਮਾਈਕਰੋ ਚੈਨਲਸ ਬਲੌਕ ਹੁੰਦੇ ਆ, ਤਾਂ ਉਹ ਸਾਡੀ ਬਾਡੀ 'ਚ ਜਿਹੜੀ ਏਅਰ ਐਲੀਮੈਂਟ ਹੈ, ਵਾਯੂ ਹੈ, ਉਹਨੂੰ ਬਲੌਕ ਕਰਦੇ। ਹੁਣ ਉਹਨੂੰ ਰਸਤਾ ਨਹੀਂ ਮਿਲ ਰਿਹਾ ਬਾਹਰ ਨਿਕਲਣ ਨੂੰ, ਤਾਂ ਉਹਨੇ ਕਿੱਥੇ ਇੰਪੈਕਟ ਕਰਨਾ ਹੈ? ਜਿੱਥੇ ਤੁਹਾਡੇ ਜੁਆਇੰਟਸ ਹੈ, ਚਾਹੇ ਤੁਹਾਡੇ ਕਈ ਨੂੰ ਇਨਸੋਮਨੀਆ, ਨੀਂਦ ਨਹੀਂ ਆਉਂਦੀ। ਜਿੰਨੀ ਵਾਯੂ ਵਾਲੀ ਬਿਮਾਰੀਆਂ ਹੈ ਉਸ ਵਿਅਕਤੀ 'ਚ ਤੁਹਾਨੂੰ ਜ਼ਿਆਦਾ ਮਿਲਦੀ ਹੈ। ਸਾਡੇ ਕੋਲ ਕੋਈ ਵੀ ਮਰੀਜ਼ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਇਹ ਸਮਝਿਆ ਜਾਂਦਾ ਹੈ ਜਾਂ ਸਮਝਾਇਆ ਜਾਂਦਾ ਉਸ ਪੇਸ਼ੈਂਟ ਨੂੰ ਕਿ ਤੁਹਾਨੂੰ ਬੈਕ ਪੇਨ ਹੈ ਜਾਂ ਸਟਿਫਨੈਸ ਹੈ ਜਾਂ ਤੁਹਾਡੀ ਬੈਕ ਪੇਨ ਕਿਸੇ ਚੀਜ਼ ਤੋਂ ਟ੍ਰਿਗਰ ਹੋ ਰਹੀ ਹੈ। ਕਈ ਵਾਰ ਨਾ ਤੁਸੀਂ ਦੇਖਿਆ ਹੋਊਗਾ ਲੌਂਗ ਜਰਨੀ, ਲਾਈਫਸਟਾਈਲ ਡਿਸਆਰਡਰ, ਮਤਲਬ ਬਹੁਤ ਲੋਕ 16-16 ਘੰਟੇ ਬੈਠ ਕੇ ਕੰਮ ਕਰਦੇ ਹੈ। 16 ਘੰਟੇ ਮੈਂ ਇਸ ਚੀਜ਼ ਨੂੰ ਤਾਂ ਲਾਈਫਸਟਾਈਲ ਨਾਲ ਜੋੜਨਾ ਚਾਹੁੰਦਾ, ਵੈਸੇ ਇਹ ਲਾਈਫਸਟਾਈਲ ਡਿਸਆਰਡਰ ਹੈਗਾ, ਪਰ ਜੇਕਰ ਤੁਸੀਂ ਕਰਦੇ ਹੋ ਤਾਂ ਤੁਹਾਡੇ ਨਾਲ ਦੇ ਹੋਰ ਬੰਦੇ ਵੀ ਉੱਥੇ ਬੈਠੇ ਆ ਜਿਹੜੇ ਕਿ ਸੇਮ ਕੰਮ ਕਰ ਰਹੇ ਆ, ਪਰ ਸਭ ਨੂੰ ਬੈਕ ਪੇਨ ਨਹੀਂ। ਤਾਂ ਇਹ ਸਮਝੋ ਕਿ ਤੁਹਾਡਾ ਨਰਵਸ ਸਿਸਟਮ ਰਿਸਪੌਂਸ ਘਟ ਗਿਆ, ਤੁਹਾਡੀ ਆਪਣੀ ਇਮਿਊਨਿਟੀ ਘਟ ਗਈ, ਜਾਂ ਤੁਹਾਡੀ ਬਾਡੀ ਦਾ ਕੋਈ ਨਾ ਕੋਈ ਜਿਹੜਾ ਮਾਈਕਰੋ ਚੈਨਲ ਹੈ ਉਹ ਬਲੌਕ ਹੋ ਗਿਆ, ਜਿਸ ਕਰਕੇ ਤੁਹਾਨੂੰ ਬੈਕ ਪੇਨ ਦੇ ਰੂਪ 'ਚ ਇੱਕ ਸਿੰਪਟਮ ਉੱਭਰ ਕੇ ਆ ਰਿਹਾ।
ਜਿਹੜੇ ਲੋਕ ਇਹਨੂੰ ਕਮਰ ਦੇ ਦਰਦ ਨੂੰ, ਬੈਕ ਪੇਨ ਨੂੰ ਜਾਂ ਪਿੱਠ ਦੇ ਵਿੱਚ ਜਿਨ੍ਹਾਂ ਦੇ ਪੀੜ ਹੁੰਦੀ ਆ, ਉਹ ਜ਼ਿਆਦਾ ਸੀਰੀਅਸਲੀ ਵੀ ਨਹੀਂ ਲੈਂਦੇ। ਉਹ ਕਹਿੰਦੇ ਯਾਰ ਚੱਲ ਕੋਈ ਨਹੀਂ, ਥੋੜ੍ਹੀ ਦੇਰ ਤੱਕ ਠੀਕ ਹੋ ਜਾਏਗੀ। ਤਾਂ ਉਹ ਫਿਰ ਕੋਈ ਆਪਣਾ ਵਿਕਰਾਲ ਰੂਪ ਵੀ ਲੈਂਦੀ, ਕੋਈ ਇਹੋ ਜਿਹਾ ਰੂਪ ਵੀ ਧਾਰਨ ਕਰ ਲੈਂਦੀ ਕਿ ਫਿਰ ਸਾਰੀ ਉਮਰ ਉਹਦਾ ਪਛਤਾਵਾ ਹੀ ਰਹਿੰਦਾ।
ਮੈਂ ਤੁਹਾਨੂੰ ਇੱਕ ਹੋਰ ਇਹਨੂੰ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਬੈਕ ਪੇਨ ਹੈ, ਕਹਿਣ ਨੂੰ ਬਹੁਤ ਸੌਖਾ ਤੇ ਸਿੰਪਲ ਸ਼ਬਦ ਹੈ। ਜੇ ਆਪਾਂ ਇਹਨੂੰ ਲਿੰਗਰ ਔਨ ਕਰਦੇ ਆ ਤੇ ਇਹਦਾ ਇਲਾਜ ਨਹੀਂ ਕਰਦੇ, ਨਰਵ ਕੰਪਰੈਸ਼ਨ ਹੋ ਜਾਂਦਾ ਹੈ।
ਅੱਛਾ,
Sciatica nerve compression, sciatica pain ਸ਼ੁਰੂ ਹੋ ਜਾਂਦੀ ਹੈ,
ਆਸਾਨ ਭਾਸ਼ਾ 'ਚ ਕਿ ਕੋਈ ਨਾੜੀ ਨੱਪੀ ਜਾਂਦੀ, ਦੱਬੀ।
ਨੱਪੀ ਜਾਂਦੀ ਹੈ, ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਹੈ।
ਅੱਛਾ।
ਹੌਲੀ ਹੌਲੀ ਤੁਹਾਨੂੰ ਤੁਰਨ ਲੱਗੇ ਵੀ ਬਾਡੀ ਰਿਸਪੌਂਸ ਘੱਟ ਜਾਂਦਾ ਹੈ, ਤੁਸੀਂ ਤੁਰ ਨਹੀਂ ਪਾਉਂਦੇ, ਤੁਸੀਂ ਸਹੀ ਤਰੀਕੇ ਨਾਲ ਬੈਠ ਨਹੀਂ ਪਾਉਂਦੇ, ਤੁਹਾਡਾ ਬਾਡੀ ਗੇਟ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਤੁਹਾਡਾ ਸੰਤੁਲਨ, ਉਹ ਖਰਾਬ ਹੋ ਜਾਂਦਾ ਹੈ।
ਹੂੰ ਹੂੰ
ਕਿਉਂਕਿ ਸਾਨੂੰ ਐਜ਼ ਅ ਮੈਡੀਕਲ ਸਾਇੰਸ ਇਹ ਸਮਝਾਇਆ ਗਿਆ, ਜਾਂ ਤੁਸੀਂ ਵੀ ਸਮਝਦੇ ਹੋਵੋਗੇ, ਤੁਹਾਡੇ ਰੱਬ ਨੇ ਦੋ ਸਪਲਾਈ, ਮੇਜਰ ਸਪਲਾਈ ਬਣਾਏ ਹੈ, ਇੱਕ ਤੁਹਾਡੇ ਕਮਰ ਹੈ, ਇੱਕ ਤੁਹਾਡੀ ਗਰਦਨ ਹੈ। ਜਿੰਨੇ ਤੁਹਾਡੇ ਹੱਥ ਪੈਰਾਂ ਦੀ ਮੂਵਮੈਂਟ ਹੈ ਜਾਂ ਤੁਹਾਡੇ ਸਿਰ ਦੀ ਮੂਵਮੈਂਟ ਹੈ, ਉਹ ਸਾਰੀ ਗਰਦਨ ਤੋਂ ਗਵਰਨ ਹੁੰਦੀ ਹੈ।
ਸਿਮਿਲਰਲੀ ਜਿੰਨਾ ਲੋਅਰ ਲਿੰਬ ਹੈ, ਜਿੰਨੀ ਤੁਹਾਡੀ ਪੈਰਾਂ ਦੀ ਨਸਾਂ ਜਾ ਰਹੀਆਂ, ਨਾੜੀਆਂ ਜਾ ਰਹੀਆਂ, ਉਹ ਤੁਹਾਡੀ ਕਮਰ ਤੋਂ ਚੈਨਲਾਈਜ਼ ਹੁੰਦੀ ਹੈ, ਤੁਹਾਡਾ ਬਾਡੀ ਗੇਟ ਉੱਥੋਂ ਡਿਸਟ੍ਰੀਬਿਊਟ ਹੁੰਦਾ ਹੈ, ਇਕੁਅਲੀ ਹੋਣਾ ਚਾਹੀਦਾ। ਜਦ ਸਾਨੂੰ ਇਹ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਸਾਨੂੰ ਪੈਰਾਂ 'ਚ ਕਈ ਵਾਰ ਬੜੇ ਪੇਸ਼ੈਂਟ ਕਹਿੰਦੇ ਆ ਸਾਡੀ ਇੱਕ ਉਂਗਲ ਸੁੰਨ ਰਹਿੰਦੀ ਹੈ, ਸਾਡੀ ਦੋ ਉਂਗਲਾਂ ਸੁੰਨ ਰਹਿੰਦੀਆਂ, ਕਈ ਕਹਿੰਦੇ ਆ 20-20 ਸਾਲ ਤੋਂ ਸਾਨੂੰ ਸ਼ੈਟਿਕਾ ਪੇਨ ਹੈ। ਦੋਸਤੋ, ਜਿਹੜੇ ਵੀ ਲੋਕ ਇਹ ਬੈਕ ਪੇਨ ਨੂੰ ਸਿਰਫ ਸਮਝ ਕੇ ਇਹ ਸੋਚਦੇ ਆ ਕਿ ਉਹ ਇੱਕ ਤਰ੍ਹਾਂ ਦਾ ਪੇਨ ਕਿਲਰ ਲੈ ਕੇ ਉਹ ਠੀਕ ਕਰ ਸਕਦੇ ਹੋ, ਤਾਂ ਉਹ ਗਲਤ ਹੈ। ਬਹੁਤ ਲੋਕ ਜ਼ੀਰੋਡੋਲ ਪੀ, ਪ੍ਰੀਗੈਬਲਿਨ, ਮਸਲ ਰਿਲੈਕਸੈਂਟ, ਡੈਫਕੋਟ ਵਰਗੇ ਸਟੀਰੋਇਡਸ ਦਾ ਯੂਜ਼ ਕਰਦੇ ਹੈ ਔਰ ਉਹਨਾਂ ਨੂੰ ਤਦ ਸਮਝ ਆਉਂਦਾ ਹੈ ਕਿ ਉਹ ਡਿਪੈਂਡੈਂਟ ਵੀ ਹੋ ਗਏ, ਉਹ ਲਗਾਤਾਰ ਚੱਲਦਾ ਰਹਿੰਦਾ। ਮਤਲਬ ਤੁਸੀਂ ਅੱਜ ਇੱਕ ਗੋਲੀ ਖਾ ਕੇ ਉਹਨੂੰ ਮੈਨੇਜ ਤਾਂ ਕਰ ਲਿਆ, ਕਿੰਨੇ ਘੰਟੇ ਬਾਅਦ ਦੁਬਾਰਾ ਤੁਹਾਨੂੰ ਫੇਰ ਸ਼ੁਰੂ ਹੋ ਗਿਆ। ਆਯੁਰਵੇਦ ਤੁਹਾਨੂੰ ਹੈਲਪ ਕੀ ਮਿਲਦੀ ਹੈ? ਆਯੁਰਵੇਦ ਪਹਿਲਾਂ ਰੂਟ ਕਾਜ਼ ਨੂੰ ਸਮਝਦਾ ਔਰ ਉਸ ਤੋਂ ਬਾਅਦ ਤੁਹਾਡਾ ਇਲਾਜ, ਔਰ ਇਲਾਜ ਵੀ ਇਹੋ ਜਿਹਾ ਜਿਹੜਾ ਤੁਹਾਨੂੰ ਡਿਪੈਂਡੈਂਟ ਨਾ ਕਰੇ। ਜਿੰਨੇ ਕੁ ਮਰੀਜ਼ ਮੇਰੇ ਕੋਲ ਆਉਂਦੇ ਆ ਜਾਂ ਅਸੀਂ ਪੰਚਕਰਮਾ ਟ੍ਰੀਟਮੈਂਟ ਜਾਂ ਓਰਲ ਟ੍ਰੀਟਮੈਂਟ ਕਰਦੇ ਹਾਂ, ਤਾਂ ਮੈਨੂੰ ਉਮੀਦ ਹੁੰਦੀ ਹੈ ਜਾਂ ਸਾਡਾ ਜੋ ਇੱਥੇ ਇੱਕ ਸਕਸੈਸ ਰੇਟ ਹੈ ਕਿ 15 ਤੋਂ 20 ਦਿਨ 'ਚ ਪੇਸ਼ੈਂਟ ਕਾਫੀ ਰਿਲੀਫ ਮਹਿਸੂਸ ਕਰਦਾ, ਜਿਹਨੂੰ ਕਈ ਸਾਲਾਂ ਤੋਂ ਪ੍ਰੋਬਲਮ ਹੈ। ਤਾਂ ਮਤਲਬ we are not doing something different, ਅਸੀਂ ਸਿਰਫ ਉਹੀ ਕਰ ਰਹੇ ਹਾਂ ਜੋ ਗ੍ਰੰਥਾਂ 'ਚ ਹੈ ਜਾਂ ਬਹੁਤ ਸਾਲਾਂ ਤੋਂ ਸਿੱਧ ਹੈ।
ਇਹ 'ਚ ਪੱਕਾ ਇਲਾਜ ਹੈਗਾ ਜੀ ਆਯੁਰਵੇਦ ਦੇ ਵਿੱਚ ਬੈਕ ਪੇਨ ਦਾ, ਪਿੱਠ ਦੀ ਦਰਦ ਦਾ?
ਦੇਖੋ, ਬੈਕ ਪੇਨ ਦਾ ਇਲਾਜ ਪੱਕਾ ਦੇ ਨਾਲ ਨਾਲ ਤੁਹਾਨੂੰ ਕੋਈ ਸਾਈਡ ਇਫੈਕਟ ਨਹੀਂ ਦੇ ਰਿਹਾ। ਇਹ ਵੀ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਕਿ ਪੱਕਾ ਇਲਾਜ ਹੋਣਾ ਨਾਲ ਤੁਹਾਨੂੰ ਸਾਈਡ ਇਫੈਕਟ ਨਾ ਹੋਣਾ।
ਤੁਸੀਂ ਜਦੋਂ ਸਾਈਡ ਇਫੈਕਟ ਦਾ ਜ਼ਿਕਰ ਕਰਦੇ ਹੋ ਤੇ ਆਯੁਰਵੇਦ ਦਾ ਤੁਸੀਂ ਕਹਿੰਦੇ ਹੋ ਸਾਈਡ ਇਫੈਕਟ ਕੋਈ ਨਹੀਂ ਹੈਗਾ, ਤੇ ਜੇ ਕਿਤੇ ਬਾਹਰ ਜਾ ਕੇ ਕਿਤੋਂ ਹੋਰ ਕਿਸੇ ਹੋਰ ਜਿਵੇਂ ਐਲੋਪੈਥੀ ਹੈ ਜਾਂ ਹੋਰ ਕਿਤੋਂ ਵੀ ਇਲਾਜ ਕਰਾਇਆ ਜਾਵੇ ਤੇ ਉਹਦੇ 'ਚ ਸਾਈਡ ਇਫੈਕਟ ਕੀ ਨੇ ਜੀ?
ਹਾਂ, ਦੇਖੋ, ਸਾਈਡ ਇਫੈਕਟ ਕੀ ਹੁੰਦਾ? ਆਮ ਤੌਰ ਤੇ ਲੋਕ ਕੀ ਕਰਦੇ? ਬੈਕ ਪੇਨ ਹੋਈ, ਕੋਈ ਨਾ ਕੋਈ ਪੇਨ ਕਿਲਰ ਖਾ ਲਿਆ, ਕੋਈ ਮਸਲ ਰਿਲੈਕਸੈਂਟ ਲੈ ਲਿਆ, ਜਾਂ ਉਸ ਚੀਜ਼ ਨੂੰ ਆਇਲੇਸ਼ਨ, ਕਈ ਲੋਕ ਪੇਨ ਹੋ ਕੇ ਜਿਵੇਂ ਆਇਲ ਹੁੰਦੇ ਆ, ਕਈ ਪੇਨ ਕਿਲਰ ਆਇਲਸ ਹੁੰਦੇ ਆ, ਉਹਨੂੰ ਮੈਨੇਜ ਕਰ ਲੈਂਦੇ ਆ। ਜਦ ਤੁਸੀਂ ਲੰਬੇ ਰੂਪ 'ਚ ਇਹ ਸਾਈਡ ਇਫੈਕਟ, ਮਤਲਬ ਤੁਹਾਡੇ ਪੇਨ ਕਿਲਰ ਲੈ ਲਏ, ਮਸਲ ਰਿਲੈਕਸੈਂਟ ਲੈ ਲਏ ਜਾਂ ਕੋਈ ਸਟੀਰੋਇਡ ਲੈ ਲਏ, ਤੁਹਾਡੇ ਲਿਵਰ ਤੇ ਇਫੈਕਟ ਕਰਦੇ ਆ, ਤੁਹਾਡੀ ਇਮਿਊਨਿਟੀ ਇਫੈਕਟ ਕਰਦੇ ਆ, ਤੁਹਾਡੀ ਆਪਣੀ ਨਰਵਸ ਸਿਸਟਮ ਤੁਹਾਨੂੰ ਰਿਸਪੌਂਸ ਘੱਟ ਜਾਂਦਾ, ਕਿਉਂਕਿ ਤੁਹਾਨੂੰ ਪਤਾ ਲੱਗ ਜਾਂਦਾ ਪੇਸ਼ੈਂਟ ਨੂੰ ਜਾਂ ਬਾਡੀ ਰਿਸਪੌਂਸ ਕਿਉਂ ਘਟਦਾ ਕਿ ਉਹਨੂੰ ਪਤਾ ਹੈ ਕਿ ਇੱਕ ਕੋਈ ਨਾ ਕੋਈ ਬਾਹਰੋਂ ਇੱਕ ਇਹੋ ਜਿਹੀ ਦਵਾਈ ਆਏਗੀ ਤੇ ਮੈਨੂੰ ਰਿਲੈਕਸ ਕਰ ਦੇਗੀ।
ਮੈਂ ਕਿਸੇ ਨੂੰ ਸੁਣਦਾ ਪਿਆ ਸੀਗਾ ਅਲੱਗ-ਅਲੱਗ ਤਰੀਕੇ ਦੇ ਨੁਸਖੇ ਲੋਕਾਂ ਦੇ। ਕੋਈ ਕਹਿੰਦਾ ਸੀ, ਕਹਿੰਦਾ ਕਿ ਨਾ ਇੱਕ ਨਾ ਵਿਟਾਮਿਨ ਈ ਦਾ ਕੈਪਸੂਲ ਫੜੋ, ਉਹਨੂੰ ਉਂਗਲਾਂ 'ਤੇ ਲਗਾ ਕੇ ਨਾ ਉਹਨੂੰ ਥੋੜ੍ਹਾ ਜਿਹਾ ਸੁਰਾਖ ਕਰਕੇ ਉਹਦਾ ਲਿਕੁਇਡ ਆ ਜਾਏਗਾ, ਉਹਨੂੰ ਉਂਗਲਾਂ 'ਤੇ ਮਲੋ, ਫਿਰ ਜਿੱਥੇ ਤੁਹਾਡੇ ਬੈਕ ਪੇਨ ਹੋ ਰਹੀ ਹੈ ਉੱਥੇ ਹਲਕਾ ਹਲਕਾ ਤੁਸੀਂ ਮਸਾਜ ਦੇਣੀ ਸ਼ੁਰੂ ਕਰ ਦਿਓ। ਇਹ ਚੀਜ਼ਾਂ ਕਾਰਗਰ ਨੇ ਜਾਂ ਮੂਰਖ ਬਣਾਉਣ ਦਾ ਤਰੀਕਾ ਹੀ ਹੈ?
ਦੇਖੋ, ਮਸਾਜ ਕਰਨਾ ਕਮਰ ਤੇ ਕੋਈ ਗਲਤ ਨਹੀਂ ਹੈ, ਪਰ ਤਰੀਕਾ ਕੀ ਹੈ?
ਮੈਂ ਤੁਹਾਨੂੰ ਫਿਰ ਵੀ ਦੱਸ ਰਿਹਾ ਕਿ ਬੈਕ ਪੇਨ ਤੇ ਕਮਰ 'ਚ ਸਪੈਜ਼ਮ, ਜਕੜਨ ਹੋਣਾ ਦੋਨੋਂ ਅਲੱਗ ਚੀਜ਼ਾਂ ਹੈ। ਬਹੁਤ ਲੋਕ ਘਰੇ ਬੈਠ ਕੇ ਸਰ੍ਹੋਂ ਦਾ ਤੇਲ, ਤਿਲ ਦਾ ਤੇਲ ਜਾਂ ਇਹੋ ਜਿਹੇ ਬਹੁਤ ਤਰ੍ਹਾਂ ਦੇ ਤੇਲ ਜਿਹੜੇ ਮਾਰਕੀਟ 'ਚ ਅਵੇਲੇਬਲ ਹੈ, ਉਹਨੂੰ ਮਸਲ ਨੂੰ ਰਿਲੈਕਸ ਕਰਨ ਲਈ ਅਪਲਾਈ ਕਰਦੇ ਹੈ। ਉਹ ਗੁੱਡ ਹੈ ਕਿ ਤੁਸੀਂ ਅਪਲਾਈ ਕੀਤਾ, ਤੁਹਾਨੂੰ ਆਰਾਮ ਮਿਲਿਆ। ਕੀ ਉਹ ਆਰਾਮ ਪਰਮਨੈਂਟ ਹੈ? ਨਹੀਂ। ਕੀ ਉਹ ਆਰਾਮ ਤੁਹਾਨੂੰ ਹਮੇਸ਼ਾ ਲਈ ਹੋ ਚੁੱਕਿਆ ਤੇ ਤੁਹਾਨੂੰ ਬਾਰ-ਬਾਰ ਕਮਰ ਦਰਦ ਨਹੀਂ ਹੋਏਗੀ? ਖਾਸ ਕਰ ਜਿਹੜੇ ਪ੍ਰੋਫੈਸ਼ਨਲ ਕੁਛ ਇਹੋ ਜਿਹੇ ਲੋਕ ਹੈ, ਜਿਵੇਂ ਐਡਵੋਕੇਟਸ ਮੇਰੇ ਕੋਲ ਆਉਂਦੇ ਹੈ, ਟੀਚਰਸ ਹੈ, ਉਹਨਾਂ ਦਾ ਸਟੈਂਡਿੰਗ ਦਾ ਕੰਮ ਹੈ ਜ਼ਿਆਦਾ, ਉਹਨਾਂ ਨੂੰ ਖੜਨਾ ਪੈਂਦਾ ਹੈ, ਉਹਨਾਂ 'ਚ ਬੈਕ ਪੇਨ ਯੂਜੂਅਲੀ ਜ਼ਿਆਦਾ ਹੁੰਦਾ ਹੈ। ਪਰ ਉਹੀ ਗੱਲ ਇੱਥੇ ਉਹੀ ਆਉਂਦੀ ਹੈ ਕਿ ਤੁਹਾਡੀ ਆਪਣੀ ਇਮਿਊਨਿਟੀ, ਤੁਹਾਡਾ ਆਪਣੀ ਬਾਡੀ ਦਾ ਰਿਸਪੌਂਸ, ਜੇ ਤੁਸੀਂ ਬੈਕ ਹੋ ਹੋ, ਤੁਸੀਂ ਵਾਯੂ ਵਾਲੇ ਹੋ, ਤਾਂ ਤੁਹਾਨੂੰ ਬੈਕ ਪੇਨ ਹੋਣ ਦੇ ਚਾਂਸਸ ਜ਼ਿਆਦਾ ਹੈ। ਆਯੁਰਵੇਦ ਤੁਹਾਨੂੰ ਇਹ ਆਇਡੈਂਟੀਫਾਈ ਕਰਾਉਂਦਾ ਹੈ ਕਿ ਤੁਹਾਡਾ ਕਿਹੜਾ ਦੋਸ਼, ਕਿਹੜੀ ਤਸੀਰ, ਕਿਹੜਾ DNA ਹੈ ਜਿਸ ਕਰਕੇ ਤੁਹਾਨੂੰ ਆਹ ਰੋਗ ਹੋਇਆ।
ਤੁਸੀਂ ਕਿਵੇਂ ਇਲਾਜ ਕਰਦੇ ਹੋ ਜੀ? ਤੁਹਾਡੇ ਕੋਲ ਇਹੋ ਜਿਹੀਆਂ ਕਿਹੜੀਆਂ ਦਵਾਈਆਂ ਹੈਗੀਆਂ ਨੇ, ਇਹੋ ਜਿਹਾ ਕੀ ਟਰੀਟਮੈਂਟ ਹੈਗਾ ਤੁਹਾਡੇ ਕੋਲ ਚੰਡੀਗੜ੍ਹ ਆਯੁਰਵੇਦਾ ਸੈਂਟਰ ਕੋਲ ਕਿ ਤੁਸੀਂ ਕਹਿੰਦੇ ਹੋ ਕਿ ਪੱਕਾ ਪਰਮਾਨੈਂਟ ਇਲਾਜ ਹੈ?
ਦੇਖੋ, ਮੈਂ ਚਲੋ ਇਹ ਮੇਰਾ ਤਾਂ ਕਹਿੰਦੇ ਕੰਮ ਬੋਲਦਾ, ਔਰ ਤੁਹਾਡਾ ਸਭ ਦਾ ਧੰਨਵਾਦ ਹੈ ਕਿ ਜਿਹੜੇ ਲੋਕ ਜੁੜਦੇ ਹੈ, ਉਹ ਐਟਲੀਸਟ ਮੇਰੇ ਤੋਂ ਜਦ ਇਹ ਚੀਜ਼ਾਂ ਸਮਝਦੇ ਹੈ ਤਾਂ ਉਹਨਾਂ ਨੂੰ ਵੀ ਅਵੇਅਰਨੈਸ ਹੁੰਦੀ ਹੈ, ਐਜੂਕੇਸ਼ਨ ਹੁੰਦੀ ਹੈ। ਅਸੀਂ ਪੰਚਕਰਮਾ ਟ੍ਰੀਟਮੈਂਟ ਜਿਹੜਾ ਕਰਦੇ ਹਾਂ, ਉਹ ਬੈਕ ਪੇਨ 'ਚ ਬਹੁਤ ਕਾਰਗਰ ਹੈ ਔਰ ਵਿਦਇਨ 2 ਡੇਜ਼ ਤੁਹਾਨੂੰ ਫਰਕ ਦਿਖਦਾ।
ਅੱਛਾ, ਜਿਵੇਂ ਤੁਸੀਂ ਤੇਲਾਂ ਦਾ ਜ਼ਿਕਰ ਕੀਤਾ, ਸਰ੍ਹੋਂ ਦਾ ਤੇਲ, ਤਿਲ ਦਾ ਤੇਲ, ਤੁਸੀਂ ਪੰਚਕਰਮਾ ਦੇ ਟਰੀਟਮੈਂਟ ਦਾ ਜ਼ਿਕਰ ਕੀਤਾ, ਉਹਦੇ 'ਚ ਤਾਂ ਸਿੱਧ ਤੇਲ ਵਰਤਦੇ ਹੋ।
ਹਾਂਜੀ, ਹਾਂ, ਹਾਂਜੀ। ਪੰਚਕਰਮਾ ਦੇ ਵਿੱਚ ਬੇਸਿਕਲੀ ਅਲੱਗ-ਅਲੱਗ ਤੇਲ ਹੁੰਦੇ, ਜਿਵੇਂ ਨਿਰਗੁੰਡੀ ਹੈ, ਮਹਾਨਾਰਾਇਣ ਤੇਲ ਲੋਕਾਂ ਨੇ ਸੁਣਿਆ ਹੋਏਗਾ, ਮਹਾਮਾਸ਼ ਲੋਕਾਂ ਨੇ ਸੁਣਿਆ ਹੋਏਗਾ, ਧਨਵੰਤਰਮ ਤੇਲ ਹੈ। ਇਹ ਤੇਲਾਂ ਨੂੰ ਕੁਝ ਜੜੀ ਬੂਟੀਆਂ 'ਚ ਸਿੱਧ ਕਰਕੇ ਬਣਦੀਆਂ ਜੜੀ ਬੂਟੀਆਂ ਦੇ ਨਾਲ ਤੇਲ। ਅਸੀਂ ਉਹਨੂੰ ਅਪਲਾਈ ਕਿਵੇਂ ਕਰਨਾ ਹੈ, ਕਿਹੜੇ ਟੈਂਪਰੇਚਰ ਤੇ ਕਰਨਾ ਹੈ, ਕਿੰਨੇ ਮਿੰਟ ਕਰਨਾ ਹੈ। ਦੇਖੋ, SOP ਹੈ ਹਰੇਕ ਟ੍ਰੀਟਮੈਂਟ ਦੀ, ਸਟੈਂਡਰਡ ਆਪਰੇਟਿੰਗ ਸਿਸਟਮ ਹੈ। ਜੇਕਰ ਮੈਂ ਕਟੀ ਬਸਤੀ ਗੱਲ ਕਰਾਂ, ਤੁਸੀਂ ਸਾਰੇ ਗੂਗਲ ਕਰਿਓ, ਕਟੀ ਬਸਤੀ ਇੱਕ ਟ੍ਰੀਟਮੈਂਟ ਹੈ ਪੰਚਕਰਮਾ ਦਾ, ਜਿਹਦੇ ਵਿੱਚ ਅਸੀਂ ਇੱਕ ਪਿੱਟ ਬਣਾ ਕੇ ਉਹ 'ਚ ਤੇਲ ਪਾ ਕੇ ਪੋਰ ਕਰਦੇ ਹਾਂ ਤੇ ਕਟੀ ਬਸਤੀ ਨੂੰ ਕਿੰਨੇ ਮਿੰਟ ਕਰਨਾ ਹੈ ਇਹ ਡਿਫਾਈਨਡ ਹੈ, ਕਿੰਨੇ ਦਿਨ ਕਰਨਾ ਹੈ ਇਹ ਡਿਫਾਈਨਡ ਹੈ, ਕਿੰਨੇ ਟੈਂਪਰੇਚਰ ਤੇ ਕਰਨਾ ਹੈ ਇਹ ਵੀ ਡਿਫਾਈਨਡ ਹੈ। ਅਸੀਂ ਕੋਈ ਵੀ ਇਲਾਜ ਵਿਦਆਊਟ ਸਟੈਂਡਰਡਸ ਨਹੀਂ ਕਰਦੇ।
ਔਰ ਦੇਸੀ ਇਲਾਜ ਕੀ ਹੈਗਾ ਜੀ? ਆਪਣੇ ਘਰਾਂ ਦੇ ਵਿੱਚ ਇਲਾਜ ਹੈਗਾ ਇਹੋ ਜਿਹਾ ਕਿ ਹਾਂ?
ਬਿਲਕੁਲ, ਮੈਂ ਕਹਾਂਗਾ ਜਿਨ੍ਹਾਂ ਨੂੰ ਦੇਖੋ, ਪਹਿਲਾਂ ਤਾਂ ਇਹ ਜ਼ਰੂਰ ਫਿਰ ਦੇਖਿਓ ਕਿ ਤੁਹਾਨੂੰ ਸਟਿਫਨੈਸ ਰਹਿੰਦੀ ਹੈ ਜਾਂ ਪੇਨ ਹੈ। ਬਹੁਤ ਲੋਕਾਂ ਨੂੰ ਨਾ ਐਕਸੀਡੈਂਟ ਕਰਕੇ ਵੀ ਬੈਕ ਪੇਨ ਰਹਿੰਦਾ ਹੈ, ਕਿਸੇ ਨੂੰ ਕੋਈ ਹਰਨੀਏਸ਼ਨ ਹੋ ਜੇ, ਡਿਸਕ ਬਲਜ ਹੋ ਜੇ, ਤਾਂ ਘਰੇ ਦੇ ਵਿੱਚ ਥੋੜ੍ਹੇ ਸੌਂਠ ਦਾ ਪਾਊਡਰ, ਮਤਲਬ ਜਿਹਨੂੰ ਆਪਾਂ ਅਦਰਕ ਕਹਿੰਦੇ ਹਾਂ ਆਮ ਭਾਸ਼ਾ 'ਚ, ਉਹਦਾ ਪਾਊਡਰ, ਸੁੰਡ, ਪਿੱਪਲੀ ਬਹੁਤ ਈਜ਼ੀਲੀ ਮਿਲ ਜੇਗੀ, ਉਹਦਾ ਪਾਊਡਰ ਮਿਕਸ ਕਰਕੇ ਕੋਸੇ ਪਾਣੀ 'ਚ ਮਿਕਸ ਕਰਕੇ ਉਹਦਾ ਇੱਕ ਲੇਪ ਬਣਾ ਲਓ।
ਸੁੰਡ। ਅੱਛਾ।
ਖਾਸ ਕਰ ਜਿਨ੍ਹਾਂ ਨੂੰ ਡਿਸਕ ਬਲਜ ਹੈ ਜਾਂ ਜਿਨ੍ਹਾਂ ਦੀ ਡਿਸਕ ਪ੍ਰੋਲੈਪਸ ਹੈ, ਜਾਂ ਕਿਹਨਾਂ ਨੂੰ ਬਹੁਤ ਜ਼ਿਆਦਾ ਨੀਚੇ ਪੈਰਾਂ ਵੱਲ ਪੈਰ ਸੁੰਨ ਹੁੰਦੇ ਆ ਕਮਰ ਤੋਂ।
ਇਹ ਜਿਹੜੇ ਤੁਸੀਂ ਡਿਸਕ ਬਲਜ, ਇਹ ਕੀ ਮਣਕਾ ਹਿੱਲ ਜਾਣਾ ਇਹਨੂੰ?
ਬਿਲਕੁਲ।
ਅੱਛਾ, ਜਿਨ੍ਹਾਂ ਦੇ ਮਣਕੇ ਹਿੱਲ ਜਾਂਦੇ, ਉਹ ਤਾਂ ਧੱਕੇ ਖਾਂਦੇ, ਟੱਕਰਾਂ ਮਾਰਦੇ ਜੀ, ਉਹਨਾਂ ਤੋਂ ਇਲਾਜ ਨਹੀਂ ਮਿਲਦਾ,
ਇਲਾਜ ਲੱਭਦੇ ਨਹੀਂ ਹੈ ਜੀ, ਮਿਲਦਾ ਤਾਂ ਹੈਗਾ।
ਸਹੀ ਟਿਕਾਣੇ ਤੇ ਨਹੀਂ ਪਹੁੰਚਦੇ।
ਬੇਸਿਕਲੀ ਹੁੰਦਾ ਕੀ ਹੈ, ਮਣਕੇ ਹਿੱਲਣਾ ਜਾਂ ਡਿਸਕ ਬਲਜ ਹੋ ਜਾਣਾ, ਇਹ ਕੁਦਰਤੀ ਕੁਛ ਇਹੀ ਚੀਜ਼ਾਂ ਹੈ। ਤੁਹਾਡੀ ਬਾਡੀ ਦੇ ਵਿੱਚ ਰੱਬ ਨੇ ਡਿਸਕ ਬਣਾਈ ਹੈ, ਉਹਦੇ ਵਿੱਚ ਇੱਕ ਸਪੇਸ ਹੈ, ਉਹ 'ਚ ਸਾਈਨੋਵੀਅਲ ਫਲੂਇਡ ਹੈ। ਬਹੁਤ ਲੋਕ ਆਪਰੇਸ਼ਨ ਕਰਾਉਂਦੇ ਹੈ ਜਿਹਦਾ ਸਕਸੈਸ ਰੇਟ ਬਹੁਤ ਘੱਟ ਹੈ। ਅੱਜ ਦਾ ਅੰਕੜਾ ਇਹ ਕਹਿੰਦਾ ਹੈ ਕਿ ਪੂਰੇ 60 ਕਰੋੜ ਪੋਪੂਲੇਸ਼ਨ ਬੈਕ ਪੇਨ ਤੋਂ ਪੀੜਿਤ ਹੈ। ਉਹ ਐਕਚੁਅਲੀ ਪ੍ਰੋਬਲਮ ਕੀ ਹੈ ਕਿ ਜਦ ਆਪਾਂ ਪੇਨ ਕਿਲਰਸ ਜਾਂ ਇਹੋ ਜਿਹੀ ਦਵਾਈਆਂ ਰੋਜ਼ ਖਾਂਦੇ ਰਹਿੰਦੇ ਆ ਨਾ, ਸਾਨੂੰ ਲੱਗਦਾ ਕਿ ਉਹ ਠੀਕ ਹੋ ਜਾਏਗਾ, ਠੀਕ ਹੋ ਜਾਏਗਾ, ਹੁੰਦਾ ਨਹੀਂ। ਅਲਟੀਮੇਟਲੀ ਜਦ ਆਪਾਂ ਕਿਸੇ ਡਾਕਟਰ ਕੋਲ ਜਾਂਦੇ ਹਾਂ ਤਾਂ ਕਹਿੰਦਾ ਆਪਰੇਸ਼ਨ ਕਰਾ ਲਓ ਜੀ, ਕਿਉਂਕਿ ਇੱਕ ਟਾਈਮ ਇਹੋ ਜਿਹਾ ਆਉਂਦਾ ਹੈ ਜਦ ਤੁਹਾਨੂੰ ਦਵਾਈਆਂ ਵੀ ਕੰਮ ਕਰਨੀਆਂ ਬੰਦ ਕਰ ਜਾਂਦੀਆਂ, ਜਿਹਨੂੰ ਕਹਿੰਦੇ ਆ ਮੈਡੀਕਲੀ ਬਾਡੀ ਰੈਜ਼ਿਸਟ ਹੋ ਗਈ ਉਸ ਕੈਮੀਕਲ ਕੰਪੋਜੀਸ਼ਨ ਦੇ ਪ੍ਰਤੀ, ਮਤਲਬ ਉਹ ਦਵਾਈ ਤੁਹਾਡੇ ਲਈ ਰੈਜ਼ਿਸਟੈਂਟ ਹੈ ਹੁਣ। ਉਸ ਤੋਂ ਅਗਲਾ ਆਪਰੇਸ਼ਨ ਕੀ, ਉਸ ਤੋਂ ਅਗਲਾ ਸਟੈਪ ਕੀ? Operation. Success rate back pain ਦਾ ਜਾਂ ਬੈਕ ਕਮਰ ਮਣਕਿਆਂ ਦਾ ਆਪਰੇਸ਼ਨ ਦਾ ਬਹੁਤ ਘੱਟ ਹੈ, ਕਿਉਂਕਿ ਗੁੱਛਾ ਉੱਥੇ, ਉਸ ਗੁੱਛੇ ਨੂੰ ਜਦ ਆਪਰੇਸ਼ਨ ਬੜੇ ਤੋਂ ਬੜੇ ਡਾਕਟਰ ਵੀ ਕਰੇਗਾ ਤਾਂ ਉਹਦੇ ਕੋਲ ਕੋਈ ਇਹੋ ਜਿਹਾ ਪੈਰਾਮੀਟਰ ਨਹੀਂ ਹੈ ਕਿ ਆਹ ਨਰਵ ਕੰਪਰੈਸ ਹੋਈ ਹੈ, ਇਹਨੂੰ ਛੇੜਾਂ। ਜਦੋਂ ਛੇੜੇਗਾ ਤਾਂ ਬਾਕੀ ਵੀ ਛੇੜਨਗੀਆਂ ਔਰ ਉਹ ਦਿੱਕਤ ਤੁਹਾਨੂੰ ਬਾਅਦ ਚ ਮਹਿਸੂਸ ਹੋਏਗੀ। ਕਈ ਵਾਰ ਤਾਂ ਤੁਹਾਡੇ ਤੋਂ ਕੰਸੈਂਟ ਲਿੱਤਾ ਜਾਂਦਾ ਹੈ ਕਿ ਆਪਰੇਸ਼ਨ ਤੋਂ ਬਾਅਦ ਕੋਈ ਡਾਕਟਰ, ਕੋਈ ਹਸਪੀਟਲ ਜ਼ਿੰਮੇਵਾਰ ਨਹੀਂ ਹੈ ਕਿ ਤੁਸੀਂ ਚੱਲ ਸਕੋਗੇ ਜਾਂ ਨਹੀਂ ਚੱਲ ਸਕੋਗੇ, ਪਰ ਲੋਕ ਰਿਸਕ ਲੈ ਕੇ ਉਹ ਕਰਾਉਂਦੇ ਹੈ।
ਤੁਸੀਂ ਉਹਦਾ ਦੱਸ ਰਹੇ ਕਿ ਸੁੰਡ ਦਾ ਤੇ ਉਹਦਾ ਲੇਪ ਬਣਾ ਲਓ, ਪਿੱਪਲੀ ਦਾ।
ਪਿਪਲੀ, ਮਗਾ ਜਿਹਨੂੰ ਕਹਿੰਦੇ ਆਪਾਂ ਪੰਜਾਬੀ 'ਚ।
ਅੱਛਾ,
ਤੁਸੀਂ ਉਸ ਚੀਜ਼ ਦਾ ਲੇਪ ਬਣਾ ਕੇ ਰੈਗੂਲਰਲੀ 10 ਦਿਨ ਮੇਰੇ ਕਹੇ ਤੇ ਯੂਜ਼ ਕਰ ਲਿਓ। ਉੱਥੇ ਲੇਪ ਨਾ, ਲੇਪ ਬਣਾ ਕੇ ਜਿਵੇਂ ਪੇਸਟ ਹੈ ਨਾ, ਉਹਨੂੰ ਮਿਕਸ ਕਰਕੇ ਉੱਥੇ ਰੱਖਣਾ ਹੈ, ਜਦ ਤੱਕ ਸੁੱਕ ਨਹੀਂ ਜਾਂਦਾ ਤਦ ਤੱਕ ਰੱਖਣਾ।
ਉੱਥੇ ਮਲਣਾ ਉੱਥੇ? ਅੱਛਾ ਅੱਛਾ, ਓਕੇ।
ਔਰ ਤੁਸੀਂ ਦੇਖਿਓ ਕਿ ਤੁਹਾਨੂੰ 4 ਤੋਂ 5 ਦਿਨਾਂ ਵਿੱਚ ਫਰਕ ਨਜ਼ਰ ਆਏਗਾ।
ਔਰ ਇਹ ਖਾਣ ਦਾ ਵੀ ਕੁਝ ਨਾਲ ਨਾਲ ਰੱਖ ਸਕਦੇ?
ਦੇਖੋ, ਖਾਣ ਲਈ ਤ੍ਰਿਦੋਸ਼ਾਂਗ ਗੁੱਗਲ ਜਾਂ ਤੁਸੀਂ ਨਿਰਗੁੰਡੀ ਦੇ ਟੈਬਲੇਟਸ ਮਿਲਦੀਆਂ, ਨਿਰਗੁੰਡੀ ਇੱਕ ਬਹੁਤ ਅੱਛੀ ਹਰਬ ਹੈ, ਉਹ ਮਿਲ ਜਾਂਦੀ ਹੈ।
ਅੱਛਾ।
ਤੁਸੀਂ ਬਹੁਤ ਸਾਰੇ ਦੇਖੋ, ਮਹਾਨਾਰਾਇਣ ਤੇਲ ਹੈ, ਤੁਹਾਨੂੰ ਮਤਲਬ ਤੁਹਾਨੂੰ ਲੱਗਦਾ ਕਿ ਸਾਡੇ ਕੋਲ ਨਹੀਂ ਆਉਣਾ ਤੇ ਘਰੇ ਬੈਠ ਕੇ ਇਲਾਜ ਕਰਨਾ ਹੈ, ਤੁਹਾਨੂੰ ਲੱਗਦਾ ਕਿ ਮੈਂ ਮਾਈਨਰ ਪੇਸ਼ੈਂਟ ਹਾਂ ਤਾਂ ਘਰੇ ਠੀਕ ਹੋ ਜਾਈਏ, ਤਾਂ ਮਹਾਨਾਰਾਇਣ ਤੇਲ ਮੈਡੀਕੇਟਿਡ ਆਇਲ ਹੈ, ਤੁਸੀਂ ਉਹਨੂੰ ਕਿਤੋਂ ਵੀ ਮਿਲ ਜਾਏਗਾ ਤੁਹਾਨੂੰ ਆਨਲਾਈਨ ਆਫਲਾਈਨ, ਉਹਨੂੰ ਯੂਜ਼ ਕਰੋ। ਉਸ ਚੀਜ਼ ਨਾਲ ਤੁਸੀਂ ਤੇਲ ਨਾਲ ਮਸਾਜ ਕਰੋ ਜਿੱਥੇ ਤੁਹਾਡੀ ਬੈਕ ਹੈ, ਤੁਹਾਨੂੰ ਰਿਜ਼ਲਟ ਜਲਦੀ ਆਏਗਾ।
ਔਰ ਇਹ ਜਿਹੜਾ ਕਾਮਨ ਸਵਾਲ ਹੁੰਦਾ ਲੋਕਾਂ ਦਾ ਕਿ ਆਰਾਮ ਕਿੰਨੀ ਛੇਤੀ ਆਏਗਾ ਜੀ ਜੇ ਉਹ ਟਰੀਟਮੈਂਟ ਲੈਂਦੇ ਆਯੁਰਵੇਦ ਦੇ ਵਿੱਚ? ਇੱਕ ਤਾਂ ਪਹਿਲੀ ਗੱਲ ਤਾਂ ਇਹ ਕਿ ਬੜਾ ਵਾਸਟ ਕੁਐਸਚਨ ਹੈ, ਇਹ ਤਾਂ ਬੰਦੇ ਦੀ ਪ੍ਰੋਬਲਮ ਵੇਖ ਕੇ ਪਤਾ ਲੱਗੇਗਾ ਕਿ ਹਾਂ ਕਿੰਨੀ ਕੁ ਦਿੱਕਤ ਹੈ, ਕਿੰਨੀ ਕੁ ਪਰੇਸ਼ਾਨੀ। ਫਿਰ ਵੀ ਅੰਦਾਜ਼ਨ ਕਿੰਨਾ ਕੁ ਟਾਈਮ ਲੱਗ ਜਾਂਦਾ ਹੈਗਾ?
ਦੇਖੋ, ਪੇਸ਼ੈਂਟ ਸਾਡੇ ਕੋਲ ਜਿੰਨੇ ਕੁ ਅੱਜ ਤੱਕ ਰਜਿਸਟਰਡ ਹੈ, ਉਹ ਤੀਸਰੇ ਤੋਂ ਚੌਥੇ ਦਿਨ 'ਚ ਇਹ ਕਹਿਣ ਲੱਗ ਜਾਂਦੇ ਕਿ ਸਾਨੂੰ ਫਰਕ ਹੈ। ਔਰ ਮੈਂ ਕੋਈ ਤੁਹਾਨੂੰ ਇਹ ਗੱਲ ਨਹੀਂ ਕਹਿ ਰਿਹਾ ਆਫ the record, ਮੇਰੇ ਕੋਲ ਰਿਕਾਰਡਡ ਸਾਰੇ ਪੇਸ਼ੈਂਟ ਜਿੰਨੇ ਵੀ ਚੱਲ ਰਹੇ ਹੈ, ਤੁਸੀਂ ਦੇਖੋਗੇ ਜੇ ਬਹੁਤ ਸੀਵੀਅਰ ਪੇਸ਼ੈਂਟ ਵੀ ਹੈ ਤਾਂ ਵੀ ਉਹਨੂੰ ਤੀਜੇ ਚੌਥੇ ਦਿਨ ਇਹ ਅਹਿਸਾਸ ਹੋ ਜਾਂਦਾ ਹੈ ਕਿ ਉਹਨੂੰ ਫਰਕ ਹੈ, ਉਹ ਪਹਿਲੇ ਨਾਲੋਂ ਅੱਜ ਬਿਹਤਰ ਹੈ। ਔਰ ਪੇਸ਼ੈਂਟ ਲਈ ਮੋਟੀਵੇਸ਼ਨ ਹੋਣਾ ਬਹੁਤ ਇੰਪੋਰਟੈਂਟ ਹੈ। ਇਲਾਜ ਦੇ ਪ੍ਰਤੀ ਪੋਜ਼ਿਟਿਵ ਰਹਿਣਾ ਜਿੰਨਾ ਇੰਪੋਰਟੈਂਟ ਹੈ, ਉਨਾ ਇਲਾਜ ਵੀ ਇੰਪੋਰਟੈਂਟ ਹੈ। ਪਰ ਸਾਡੇ ਨਾਲ ਕੀ ਹੁੰਦਾ ਹੈ ਕਿ ਜਦ ਆਪਾਂ ਜਿਵੇਂ ਮੇਰੇ ਕੋਲ ਜਿਵੇਂ ਪੇਸ਼ੈਂਟ ਕੋਈ ਆਉਂਦਾ ਹੈ ਤਾਂ ਅਸੀਂ ਪੇਨ ਕਿਲਰਸ ਨਹੀਂ ਦਿੰਦੇ, ਅਸੀਂ ਕੋਈ ਹੀ ਦਵਾਈ ਨਹੀਂ ਦਿੰਦੇ ਜਿਹਦੇ ਨਾਲ ਪੇਨ ਨੂੰ ਦਬਾਇਆ ਜਾਵੇ। ਸਾਡਾ ਕੁਐਸਚਨ ਇਹ ਹੁੰਦਾ, ਸਾਡਾ ਤਰੀਕਾ ਇਹ ਹੁੰਦਾ ਕਿ ਪੇਨ ਨੂੰ ਡਿਸਪਰਸ ਕਰਨ ਲਈ ਵਾਯੂ ਨੂੰ ਚੈਨਲਾਈਜ਼ ਕੀਤਾ ਜਾਵੇ, ਜਾਂ ਉੱਥੇ ਜਿਹੜੀ ਵਾਯੂ ਹੈ ਜਾਂ ਕਫ ਹੈ ਜਾਂ ਸਪੈਜ਼ਮ ਹੈ, ਉਹਨੂੰ ਉੱਥੋਂ ਰਿਲੀਜ਼ ਕੀਤਾ ਜਾਵੇ, ਤਾਂ ਹੀ ਪੇਸ਼ੈਂਟ ਨੂੰ ਆਰਾਮ ਮਿਲੇਗਾ।
ਬਹੁਤ ਬਹੁਤ ਸ਼ੁਕਰੀਆ ਕਰਨਵੀਰ ਜੀ, ਬੜੇ ਇੱਕ ਡੀਪ ਮੁੱਦੇ ਨੂੰ ਜਿਸ ਤਰੀਕੇ ਨਾਲ ਤੁਸੀਂ ਇਹ ਸਮਝਾਇਆ, ਬੜੇ ਨਵੇਕਲੇ ਇਹਦੇ ਵਿੱਚ ਤੁਸੀਂ ਪੁਆਇੰਟਸ ਰੱਖੇ, ਜਿਵੇਂ ਕਨਸਟੀਪੇਸ਼ਨ ਬਾਰੇ ਲੋਕਾਂ ਨੂੰ ਨਹੀਂ ਸੀ ਪਤਾ ਕਿ ਹਾਂ ਵੀ ਉਹਦੇ ਕਰਕੇ ਵੀ ਕਮਰ ਦਰਦ ਹੁੰਦਾ ਹੈਗਾ, ਔਰ ਨੈਚੁਰਲ ਪੈਥੀ ਦੇ ਨਾਲ, ਔਰਗੈਨਿਕ ਚੀਜ਼ਾਂ ਦੇ ਨਾਲ ਕਿਵੇਂ ਇਹ ਚੀਜ਼ਾਂ ਠੀਕ ਹੋ ਸਕਦੀਆਂ, ਤੁਸੀਂ ਬੜੇ ਤਰੀਕੇ ਦੇ ਨਾਲ ਸਮਝਾਇਆ। ਬਹੁਤ ਬਹੁਤ ਧੰਨਵਾਦ, thank you.
Thank you ਜੀ, ਆਲਵੇਜ਼। ਤੁਹਾਨੂੰ ਦੁਬਾਰਾ ਇੱਕ ਨਵੇਂ ਮੁੱਦੇ ਨਾਲ ਜਲਦੀ ਮਿਲਦੇ ਹਾਂ।